ਇਹਨੂੰ ਨਹੀਂ ਦੇਣੇ ਮੈਂ, ਵੇਖੀ ਸਹੀ, ਮੋਸ਼ੇ ਨਹੀਂ ਦੇਣੇ ਇਹਨੂੰ, ਇਹਨੂੰ ਨਹੀਂ ਦੇਣੇ। ਮੈਨੂੰ ਕੌਮ ਆਦਾ ਆ।
ਪਾਪਾ ਗੰਦੇ ਜੇ, ਤੁਸੀਂ ਮੇਰੀ ਚੀਜ਼ੀ ਖਾ ਜਾਂਦੇ ਜੇ।
ਆ ਦਵਾਂ ਮੈਂ ਤੀਨ ਚੀਜ਼ੀ? ਇਧਰ ਆਓ, ਚੀਜ਼ੀ ਖਾਣੀ ਹੈ? ਕਿੰਨੀ ਕੁ ਅੰਨੀ?
ਨਹੀਂ। ਮੋਏ ਮੋਏ
ਮੋਏ ਮੋਏ।
ਬਾਦੂ ਦਾਗੀ।
ਅੱਜ ਕਿੰਨਾ ਕਰ ਗਿਆ ਹੈ? ਅੱਜ ਕਿੰਨਾ ਕਰ ਗਿਆ ਹੈ?
ਜੱਸੀ ਨਾਲ।
ਹਾਂ, ਜੱਸੀ ਨਾਲ ਵਾਲੇ। ਅੱਛਾ, ਕਿੱਥੇ ਗਿਆ ਹੈ? ਚੇਤਾ ਭੁੱਲ ਗਿਆ ਤੈਨੂੰ? ਰਾਣੂ ਦੀਦੀ ਵੱਲ ਗਈ?
ਨਹੀਂ ਨਹੀਂ, ਆਹ ਵੇਖ ਲਓ ਇਹਦੇ ਹਾਲ ਮੈਡਮ ਜੀ, ਆਹ ਵੇਖ ਲਓ ਹਾਲ ਇਹਦੇ, ਆਹ ਜੇ ਹਾਲ।
ਕਿਹਨਾਂ ਵੱਲ ਗਈ?
ਲਿਪਸਟਿਕ ਲਾ ਲਈ ਜਾਓ, ਵੇਖ ਕਹਿੰਦੀ ਇੱਥੇ ਨਹੀਂ ਲੱਗੀ ਇਹਦੇ। ਆਹ ਵੇਖ ਲਓ ਹਾਲ ਇਹਦੇ, ਬੜਾ ਪਰੇਸ਼ਾਨ ਕਰਦੀ ਜੇ, ਤੁਹਾਨੂੰ ਮੈਂ ਕੀ ਦੱਸਾਂ ਵੀ। ਚੱਲ ਲੱਗ ਹੀ ਰਹਿਣ ਦੇ ਹੁਣ ਇਹਦੇ ਯਾਰ।
ਲਾਈ ਕਦੋਂ ਮੈਂ ਜਾਣ ਕੇ। ਚਲੋ ਜਾਓ ਹੁਣ।
ਚੱਲ ਸਤਾ ਦਿੱਤਾ ਇਹ ਕੁੜੀ ਨੇ ਕਿਤੇ। ਕਰੋ। ਲੈ ਵੀ ਹੁਣ ਕਿਸੇ ਨੂੰ ਵੀ ਔਖਾ ਨਾ ਲੱਗੂਗਾ, ਕੰਧ ਦੇ ਉੱਤੇ ਲਾ ਤੇ ਕਿ ਨਹੀਂ ਬੋਰਡ ਐ ਨੰਬਰ 9 ਕਰਕੇ ਜਰਾ ਹੈ ਕਿ ਨਹੀਂ। ਓਕੇ ਰਿਪੋਰਟ ਕਰਤਾ ਕੰਮ, ਇੱਧਰ ਵੀ ਲਾਤਾ ਤੇ ਇੱਕ ਵੱਡਾ ਉਦਾਂ ਮੈਂ ਭਾਜੀ ਨੂੰ ਇੱਕ ਕਿਹਾ ਸੀ, ਮੈਂ ਕਿਹਾ ਇੱਧਰ ਵੀ ਲਾਉਣਾ ਵੱਡਾ ਕੱਢ ਦਿਓ। ਆ ਹੁਣ ਨਿੱਕਾ ਹੀ ਲਾਇਆ, ਫਿਰ ਕੰਮ ਚਾਲੂ ਕੀਤਾ, ਕੀ ਕਰਨਾ ਫਿਰ। ਇੱਕ ਇੱਧਰ ਲਾਤਾ ਆ, ਇੱਕ ਆਹ ਲਾਤਾ ਜੀ। ਓਕੇ ਰਿਪੋਰਟ ਹੋਇਆ ਕੰਮ। ਤੇ ਹੁਣ ਸਿੰਘ ਸਾਹਿਬ ਹੁਣ ਚੱਲੇ ਤੇ ਇੱਕ ਇੱਧਰ ਲਾਤਾ ਆ। ਆਹੋ ਉਦਾਂ ਬੱਧਾ ਟਾਈਮ ਪਾਸ।
ਆ ਜਾ, ਬੜਾ ਸੋਹਣਾ ਵਾ, ਖੁਸ਼ ਹੋਣ। ਚੱਲ ਠਹਿਰ। ਆ ਤਾਂ ਲੱਗੀ ਸਿਆਪਾ ਕਰੇ।
ਹੁਣ ਇੱਕ ਆਹ ਸਲੈਬ ਜੀ ਪਈ ਸੀ ਦੀਪੂ ਦੇ ਕਮਰੇ 'ਚ ਲੱਥੀ, ਵੱਡੀ LCD ਲਾਈ ਨਾ।
ਉਹ ਪੇਸ਼ ਦੇ ਹੁਣ ਲੱਗ ਗਈ ਕਿੱਲੀ।
ਤੇ
ਆ ਹੁਣ ਸਲਾਹ ਬਣੀ ਵੀ ਇੱਥੇ ਰਹਿਣ ਦੀ, ਇੱਥੇ ਨਿੱਕੇ ਕੱਪੜੇ ਟੰਗ ਲਿਆ ਕਰਨਗੇ ਛੋਟੇ ਮੋਟੇ। ਪਰੌਂਠੇ ਬਣੇ ਆਲੂ ਵਾਲੇ, ਖਾਧੇ ਖਾਧੇ ਤੇ ਮੰਮੀ ਆ, ਪਰ ਉਦੋਂ ਵੀਡੀਓ ਬਣਾਉਣ ਦਾ ਚੇਤਾ ਨਹੀਂ ਰਿਹਾ। ਬਹੁਤ ਸਵਾਦ ਲੱਗਿਆ, ਆਨੰਦ ਬੜਾ ਆਇਆ ਬਾਬੇ ਨਾਨਕ ਦੀ ਮਿਹਰ ਨਾਲ। ਲੰਗਰ ਚੱਲਦੇ ਪਏ ਕਲਗੀਆਂ ਵਾਲੇ ਪਾਤਸ਼ਾਹ ਦੀ ਰਹਿਮਤ ਸਦਕਾ। ਲੋਕੀ ਕਹਿੰਦੀ ਵੱਡੀ ਦੁਕਾਨ ਤੇ ਜਾਣਾ, ਹੁਣ ਕਹਿੰਦੀ ਆ ਚੀਜ਼ੀ ਲੈਣੀ, ਪਤਾ ਨਹੀਂ ਕੀ ਹੱਥ ਰੱਖੀ ਜਾਂਦੀ। ਬਸ ਠੀਕ ਹੈ, ਇੰਨਾ ਕੁਛ ਤੇ ਪੈਸੇ। ਮੈਂ ਕਿਹਾ ਚੁਕੰਦਰ ਤੇ ਕੁਝ ਮੂਲੀ ਪਾ ਲੈਂਦੇ, ਕੁਝ ਪਿਆਜ਼ ਪਾ ਕੇ ਚਟਣੀ ਬਣਾਉਂਦੇ ਆ। ਸਾਜੋ ਸਮਾਨ ਲੈਣ ਦਾ ਕਾਰਵਾਈ ਕਰਨ ਲੱਗੇ ਆ। ਮਾੜੀ ਮੋਟੀ ਤੁਹਾਨੂੰ ਦੱਸਦੇ ਆ ਕਿ ਕੀ ਸਿਸਟਮ ਬਣਦਾ।
ਗੁੰਗਿਆ।
ਤੂੰ ਗੂੰਗੀ ਹੋਊਗੀ। ਉਹ ਪਿਆਜ਼ ਵੀ ਪਾਉਣੇ। ਕਹਿੰਦੀ ਇੱਧਰ ਆ, ਮੈਨੂੰ ਆਖੀ ਜਾਂਦੀ ਗੂੰਗਿਆ।
ਬੱਤੀ ਆ ਗਈ ਆ।
ਹਾਂ, ਇੱਧਰ ਵੀ ਮੈਂ ਆਪਣੇ ਉਹਨਾਂ ਦੇ ਪੈਪ ਢੱਕਤਾ। ਮੈਂ ਕਿਹਾ ਉੱਦਾਂ ਇੱਧਰ ਉੱਧਰ ਖਿਸਕੇ ਨਾ, ਤਾਂ ਲਾਇਆ ਇੱਦਾਂ।
ਅੱਛਾ, ਤੇ ਲਾਇਆ ਤੇ ਜੇ ਪੋਤਰੀ ਨੇ ਪੈਰ ਰੱਖਤਾ।
ਉਹਨੇ ਤੇ ਹੁਣ ਕੀ ਕਰਨਾ, ਜੋ ਕਰਨਾ ਹੀ ਹੈ, ਜੋ ਕਰਨਾ ਤੂੰ ਪਹਿਲਾਂ ਰੱਖ ਦੇ।
ਨਾ।
ਆ ਹਰਗੁਣ ਦਾ ਸਿਰ ਵਗ ਗਿਆ। ਐ ਨੂੰ ਤੇ ਕਰ ਮੂੰਹ ਸਿੱਧੀਆਂ ਅੱਖਾਂ ਖੋਲ। ਆ ਵੇ ਆ ਤੂੰ ਮੇਡੀਆਂ ਕਰਤੀਆਂ ਦਾਦੀ ਨੇ, ਇੱਕ ਇੱਧਰ ਕਰਤੀ, ਦੋ ਕਰਤੀਆਂ ਸੋਹਣੀਆਂ ਸੋਹਣੀਆਂ। ਬੜਾ ਸੋਹਣਾ ਮੁਖੜਾ ਹੋ ਗਿਆ ਹਰਗੁਣ ਦਾ, ਬੜੀ ਸੋਹਣਾ ਲੱਗਣ ਡਿਆ ਈ ਓਏ।
ਕੀ? ਕੀ ਆਨੀ ਆ? ਜੂਠੀ ਕਰ ਕਰਕੇ ਵਿੱਚ ਪਾਈ ਜਾ।
ਆ ਪੌੜੀ ਹੁਣ ਰੱਖਤੀ ਆ, ਲਿਆ ਕੇ ਲੱਗਾ ਲਾਉਣ। ਹੁਣ ਕੀ ਬਣਦੇ ਕਾਰਵਾਈ। ਗਮਲੇ ਜੇ ਚੁੱਕਣੇ ਪੈਣੇ ਜਾਂ ਉਹਦੇ ਤੇ ਪਲਟੀ ਪੈ ਸਕਦਾ। ਕਰਦਾ ਹੀ ਆ, ਚੁੱਕਦਾ ਹੀ ਆ। ਉਹ ਪਰੇ ਜਿਹੜੇ ਪਏ ਆ। ਕੀ ਬੋਡੀ ਦਿਖਾਉਣ ਡਈ? ਬਹੁਤ ਮੋਟੀ ਹੋਈ ਆ।
ਹਾਂ।
ਵੇਟ ਚੁੱਕਦੀ ਹੁੰਦੀ ਆ?
ਹਾਂ, ਵੇਟ ਚੁੱਕਦੀ ਆ।
ਆ ਗਈ ਟ੍ਰੇਨ, ਮਾਰਦੀ ਛਾਲਾਂ। ਟ੍ਰੇਨ ਆ ਗਈ ਤੇ ਆ ਮੈਂ ਕਿਹਾ ਤੋਰੀਆਂ ਦੇ ਹੁਣ ਆਹ ਹੁਣ ਪਿਆਜ਼ ਪਾ ਤੇ। ਹੁਣ ਨਮਕ ਨਹੀਂ ਪਾਇਆ ਖਰੇ, ਹੈ ਨਾ? ਪ੍ਰੈਸ ਕਰਨਾ ਪੈਂਦਾ ਤੇ ਆ ਹੁਣ ਭੁੰਨਣ ਡਈ ਇਹਦੇ ਵਿੱਚ। ਖਾਲੀ ਤੇ ਆ ਹੁਣ ਭਰਿਆ, ਉੱਥੇ ਲਾ ਦੇਣਾ। ਇਹ ਕਾਹਲੀ ਪਈ ਹਰਗੁਣ। ਆਹ ਸਿਲੰਡਰ ਖਤਮ ਹੋ ਗਿਆ, ਦੂਜਾ ਲਾਉਣ ਲੱਗੇ। ਦਾਦੀ ਪੋਤੀ ਡਈ ਹੱਲਾਂ ਮਾਰਨ। ਐਂ ਕਰਕੇ ਨਾ ਉੱਤੋਂ ਪ੍ਰੈਸ ਕਰਨਾ ਪੈਂਦਾ, ਦੱਬ ਕੇ ਫੜਨਾ ਪੈਂਦਾ। ਹੁਣ ਲੈ ਲਿਆ ਤੇ ਹੁਣ ਇਹਦੀ ਖੁਸ਼ੀ ਇਹ ਅੱਗੋਂ ਕਦੀ ਕੋ ਆਖੀ ਜਾਂਦੀ ਕਦੀ। ਆਹ ਹੁਣ ਪੇਚ ਲੱਗਾ ਕੱਸਣ ਇੱਥੇ, ਵੇਖੋ ਹੁਣ ਕੀ ਬਣਦਾ। ਇੱਧਰ ਡਈ ਸਿੰਘਣੀ ਨਾਲ। ਇੱਥੇ ਭਿੰਡੀਆਂ ਦੇ ਬੀਜ ਖਿਲਾਰ ਦਿੱਤੇ, ਮੈਂ ਵੇਖਿਆ ਵੇਖੀ ਜਾਊ। ਪਹਿਲੇ ਪਏ ਇੰਨੇ ਕੁ ਥਾਂ 'ਚ। ਮੈਂ ਕਿਹਾ ਸੁੱਕਣੇ ਪਾ ਦਈਏ, ਅੱਗੇ 2-4 ਦਿਨ ਹੋ ਗਏ ਆਪ ਹੀ ਪਾਉਣ ਡੇ। ਮੈਂ ਕਿਹਾ ਕਹਿੰਦੇ ਅੱਜ ਨਹੀਂ ਅਜੇ ਪਾਈ, ਤੇ ਹੁਣ ਮੈਂ ਕਿਹਾ ਪਾ ਹੀ ਦਿੰਦੇ ਸੁੱਕਣੇ।
ਬੁੱਢੜੀ, ਬੁੱਢੜੀ, ਤੇਰੀ ਸੋਟੀ ਕਿੱਥੇ ਗਈ ਐ? ਮਸਾਂ ਹੀ ਤੁਰਨ ਡਈ ਬੁੱਢੜੀ।
ਹਾਂ, ਸੁੱਚ ਕਰਨ ਲੱਗੇ ਜੋ?
ਆਹੋ, ਮੈਂ ਕਿਹਾ ਕਰ ਲਈਏ ਮਹਾਰਾਜ ਦਾ, ਬਾਬੇ ਦੀਪ ਸਿੰਘ ਦਾ ਨਾਲੇ ਜਨਮ ਦਿਹਾੜਾ ਕਹਿੰਦੇ ਅੱਜ ਸ਼ਾਇਦ, ਤੇ ਨਾਲੇ ਬਾਬੇ ਦੀਪ ਸਿੰਘ ਦੀ ਤਸਵੀਰ ਲਾਉਣੀ।
ਹਾਂ, ਤਸਵੀਰ ਲਾਉਣੇ ਬਾਬਾ ਜੀ ਨੂੰ ਯਾਦ ਕਰਕੇ।
ਮਹਾਰਾਜ ਭਲੀ ਕਰੇ।
ਹਾਂ,
ਵਾਹਿਗੁਰੂ ਵਾਹਿਗੁਰੂ, ਮਿਹਰ ਕਰੀਂ ਦਾਤਾ, ਸਭ ਦਾ ਭਲਾ ਕਰੀਂ, ਦੁਸ਼ਮਣ ਵੈਰੀ ਦਾ ਭਲਾ ਕਰੀਂ ਅਕਾਲ ਵਾਹਿਗੁਰੂ।
ਫੋਟੋ ਕਰੋ ਬਾਬਾ ਜੀ ਦੀ। ਚਲੋ
ਵਾਹਿਗੁਰੂ, ਧੰਨ ਬਾਬਾ।
ਹਾਂ, ਚਲੋ ਮਹਾਰਾਜ ਸੱਚੇ ਪਾਤਸ਼ਾਹ ਦਾ ਅੱਜ ਜਨਮ ਦਿਨ ਵਾ, ਅੱਜ ਅਸੀਂ ਫੋਟੋ ਟੰਗ ਦੇਣੀ ਬਾਬਾ ਜੀ ਦੀ। ਪੇਚ ਕੱਸ ਦਿੱਤਾ ਹੁਣ, ਇੰਨਾ ਕੁ ਰਹਿਣ ਦੋ, ਨਹੀਂ ਤੇ ਟੰਗਣ ਵਾਸਤੇ।
ਲੈ।
ਇਹਨੂੰ ਮੈਂ ਆਖਿਆ ਵੀ ਚੱਲ ਇੱਧਰ ਕਿੱਲੀਆਂ ਲਾ ਦੋ, ਕਿਉਂਕਿ ਬੂਹੇ ਤੇ ਜ਼ਿਆਦਾ ਭਾਰ ਟੰਗਿਆ ਜਾਂਦਾ ਵਾ।
ਇੱਥੇ ਕਿ ਇੱਧਰ ਆ ਵਿਚਕਾਰ ਹੀ ਬੂਹੇ ਦੇ, ਬੂਹੇ ਦੇ ਵਿਚਕਾਰ,
ਵਿਚਕਾਰ ਦਰਵਾਜ਼ੇ ਦੇ ਵਿਚਕਾਰ। ਹਾਂ, ਥੋੜ੍ਹੀ ਜਿਹੀ ਠਾਂ ਕਰ ਲਓ ਛੱਤ ਨਾਲੋਂ। ਇੱਥੇ ਕੁ ਜੇ, ਇੱਥੇ ਕੁ ਜੇ ਠੀਕ ਆ।
ਵਿਚਕਾਰ ਹੀ ਹੈ ਵੇਖ।
ਬਾਬਾ ਜੀ ਦੀ ਫੋਟੋ ਲਾਤੀ, ਵਧੀਆ ਲੱਗੀ ਆ ਕਿ।
ਠੀਕ ਹੈ, ਵਧੀਆ ਲੱਗਣ ਡਈ। ਵਾਹਿ, ਚਲੋ ਠੀਕ ਹੈ। ਮਹਾਰਾਜ ਭਲਾ, ਬਾਬਾ ਦੀਪ ਸਿੰਘ ਸਭ ਦਾ ਭਲਾ।
ਹਾਂ, ਚੱਲ ਥੱਲੇ ਆ ਜਾਓ ਹੁਣ।
ਆ ਖਿਲਾਰਤੀ, ਸੁੱਕਣੇ ਪਾਤੀ। ਇਹ ਮਿਹਨਤ ਯਾਰ ਕੰਮ ਹੈ। ਉਬਾਲੀ ਨਹੀਂ ਧੋਤੀ, ਬੜੀ ਮਿਹਨਤ ਕੀਤੀ ਧੋਣ ਤੇ। ਬਾਕੀ ਸ਼ੇਡ ਉਸ ਮਾਲਕ ਦੀ। ਮੈਂ ਕਿਹਾ ਕੰਮ ਇਹਨੇ ਭਲਾ ਉਬਾਲਣ ਤੋਂ ਬਿਨਾਂ ਹੀ ਸੁਕਾਉਂਦੇ ਆ। ਮੈਨੂੰ ਦੇ ਦੇ ਆ, ਮੈਂ ਖਾਣਾ। ਤੇ ਕਹਿੰਦੀ ਮੈਂ ਖੋਲ ਕੇ ਦੇਣਾ, ਪਰ ਮੈਂ ਖਾਣਾ ਨਹੀਂ ਜੂਠਾ। ਤੇ ਮੈਥੋਂ ਲੁਕਾ ਲੁਕਾ ਲਈ ਜਾਂਦੀ ਆ, ਉਹ ਉੱਧਰ ਜਾ ਕੇ ਰੱਖਦੀਆਂ ਇੱਧਰ।
ਪੂੰਝ ਪੂੰਝ ਦਿੰਦੀ ਆ।
ਕਹਿੰਦੀ ਪੂੰਝ ਦਿੰਦੀ ਆ ਤੇ ਮੈਂ ਖਾਣਾ ਨਹੀਂ ਜੂਠਾ। ਹੁਣ ਪੂੰਝਣ ਡਈ ਉਹ ਕਹਿੰਦੀ ਪੂੰਝ ਦਿੰਦੀ ਆ।
ਹੁਣ ਬੋਲ।
ਮੇਰੇ ਮੂੰਹ ਤੋਂ ਟੇਪ ਲਾਤੀ ਆ, ਵੇਖੋ ਇਹਨੇ। ਕਹਿੰਦੀ ਹੁਣ ਬੋਲ, ਤੇ ਟੇਪ ਲੈ ਕੇ ਆਈ, ਉਹਨੇ ਲਾਈ। ਬਾਬਾ ਲਾਲ ਮਾਰਕੀਟ ਆਏ ਇੱਥੇ। ਵੀਰ ਕਹਿੰਦਾ ਗਲਾਸ ਚੜਾਉਣਾ। ਉਹ ਕਹਿੰਦੇ ਕਿਹੜੀ ਗੱਲ ਹੈ, ਛੇਤੀ ਕਰ, ਹਮਲਾ ਮਾਰ। ਮੇਰੇ ਮੂੰਹ ਤੇ ਟੇਪ ਲਾਈ ਜਾਂਦੀ, ਕਦੀ ਕੁਛ ਕਰਦੀ। ਕਹਿੰਦੀ ਹੁਣ ਗੱਲ ਕਰ। ਅੱਗੇ ਟੇਪ ਲਾ ਕੇ ਕਹਿੰਦੀ ਹੁਣ ਕਰ ਗੱਲ ਭਲਾ। ਪਿਆ ਉੱਥੋਂ ਬਾਹਰੋਂ ਮੈਂ ਕਿਹਾ ਲੋਡ ਪੈਣਾ ਵਾ, ਪਤਾ ਨਹੀਂ ਹੁਣ ਇੱਥੇ ਤੇ ਲਾਇਆ ਸੂਜਾ ਤੇ ਚੱਲਿਆ ਨਹੀਂ, ਚੱਲਦੀ ਵਾ ਕਿ ਨਹੀਂ, ਕੀ ਜੱਬ ਖਾਨਾ ਪਿਆ।
ਚੱਲ ਪਈ।
ਲੱਗ ਗਈਆਂ ਗੱਟੀਆਂ?
ਆਹੋ।
ਕੱਢ ਦਿੱਤੇ ਸੇਕ ਹਨਾ। ਚੱਲ ਰੋਜ਼ ਦਿਹਾੜੀ ਲਮਕਦਾ ਜਿਹਾ ਰਹਿੰਦਾ ਸੀ ਤੇ ਚੱਲ ਸੈੱਟ ਹੋ ਜਾਊਗਾ।
ਰੇਲ ਗੱਡੀ ਲੰਘਣ ਡਈ ਕਾਦੀਆਂ ਵਾਲੀ।
ਸਕੂਟਰੀ ਚਲਾਉਂਦਾ ਕਿਉਂ? ਹੈਂ? ਤੇ ਆਪਾਂ ਚੱਲੇ ਆਂ ਅੰਮ੍ਰਿਤਸਰ, ਆਪਾਂ ਚੱਲੇ ਆ ਗੱਡੀ ਲੈਣ ਵਾਸਤੇ। ਮੇਰੀ ਗੱਡੀ ਅੰਮ੍ਰਿਤਸਰ ਲੱਗੀ ਤੇ ਭਰਾ ਨਾਲ ਲੈ ਲਿਆ ਵਾ। ਤੇ ਪਾਪਾ ਸਕੂਟਰੀ ਚਲਾਉਂਦਾ, ਪਤਾ ਲੱਗਦਾ ਕਿ ਨਹੀਂ? ਉਹ ਵੇਖੀ, ਉਹ ਵੇਖੀ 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 ਵੇਖੀ। ਦਾਲ ਲੱਗੇ ਖਾਣ, ਬੱਸ 'ਚ ਬਹਿ ਗਏ ਆ। ਚੱਲੇ ਆ ਬਾਕੀ ਤੇ ਬਹਿ ਗਏ ਆ ਬੱਸੇ ਹੁਣ ਤੇ ਮਜ਼ੇ ਮਜ਼ੇ ਜਾਣ ਦੀ ਬੱਸ ਇੰਨੀ ਤੇਜ਼ ਨਹੀਂ ਆਈ, ਬਾਈਪਾਸ ਤੋਂ ਜਾ ਕੇ ਤੇਜ਼ ਹੋਊਗੀ। ਤੇ ਹੈਂ, ਅਜੇ ਥੋੜੀ ਬਾਈਪਾਸ ਚੜੀ ਬੱਸ ਚੜ ਗਈ ਆ ਜੀ। ਇਹ ਸਿਰਾ ਤੇ ਤਾਂ ਵੀ ਵੀਰ ਰੋਣ ਡਿਆ ਅਜੇ ਉਸ ਵੀਰ ਨੂੰ।